ਕਿ ਅਠਤਾਲੀ ਮਿੰਟ ਜਾਂ ਪੰਜਾਹ ਮਿੰਟ ਦੀ ਗੱਲ ਸੀ, ਮੈਂ ਕੋਠੇ 'ਤੇ ਸੀ ਤੇ ਆਵਾਜ਼ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ, ਤੇ ਜਦੋਂ ਮੈਂ ਉੱਤੋਂ ਥੱਲੇ ਝਾਕ ਕੇ ਵੇਖਿਆ ਤੇ ਥੱਲੇ ਦਸ ਕੁ ਬੰਦੇ ਖਲੋਤੇ ਸੀ।
ਬੁਰਾ ਥੱਲੇ ਕਰੋ।
ਤੇ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ, ਤੇ ਉਹ ਲੱਭਣ ਡਏ ਸੀ ਆਲੇ ਦੁਆਲੇ ਵੀ ਸ਼ਾਇਦ ਕੀ ਗੱਲ ਹੋਈ ਹੈ, ਕਿਸੇ ਨੂੰ ਲੱਗ ਗਈ ਹੈ।
ਹੂੰ
ਉਹਨੇ ਨੂੰ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹਨਾਂ ਤੇਲ ਲੀਕ ਕਰਨ ਡਿਆ ਸੀ। ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਅ, ਇੱਕ ਜਿਹੜਾ ਫਾਇਰ ਸੀ ਤੇ ਉਹਦੇ ਵਿੱਚ ਵੱਜ ਕੇ ਨਾ ਜ਼ਮੀਨ 'ਚ, ਤੇ ਉਹ ਉਹਦੇ ਵਿੱਚ ਵੱਜ ਕੇ ਥੱਲੇ ਡਿੱਗ ਰੌਂਦ, ਠੀਕ ਆ। ਉਹ ਅਸੀਂ ਫੜ ਕੇ ਉਹ ਵੀ ਪੁਲਿਸ ਨੂੰ ਦੇ ਦਿੱਤਾ। ਇੱਕ ਰੌਂਦ ਜਿਹੜਾ ਸਾਬਤ ਸੀ, ਸ਼ਾਇਦ ਉਹਨਾਂ ਦੇ ਕੋਲੋਂ ਚੱਲਿਆ ਨਹੀਂ, ਉਹ ਸਾਹਮਣੇ ਚੌਂਕ ਦੇ ਵਿੱਚ ਅ, ਗਲੀ ਦੇ ਵਿੱਚ ਪਿਆ ਸੀ। ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਅ, ਬੰਦੇ ਸੀ ਅ, ਜਿਹੜੇ ਕਿ ਆਏ। ਉਹ ਬਾਅਦ ਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ, ਜੋ ਅਸੀਂ ਉਹ ਵੀ ਪੁਲਿਸ ਨੂੰ ਦੇ ਦਿੱਤਾ ਜੋ ਵੀ ਗੱਲਬਾਤ ਹੈ।
ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ ਜੀ?
ਸੀਸੀਟੀਵੀ ਦੇ ਵਿੱਚ ਇਹ ਸੀ ਕਿ ਦੋ ਬੰਦੇ ਜਿਹੜੇ ਨੇ ਨਾ ਮ- ਲੜਕੇ ਜਿਹੜੇ ਆ, ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਆਣ ਕੇ ਦੋ ਫਾਇਰ ਕੀਤੇ।
ਕਿਹਦੀ ਦੁਕਾਨ ਤੇ ਕੀਤੇ ਤੇ ਐਸਾ ਕੋਈ ਮਾਮਲਾ?
ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀਆਂ ਕਿ ਮੈਂ ਕਿਰਾਏ ਤੇ ਦਿੱਤੀਆਂ ਹੋਈਆਂ, ਜਿਹਦੇ ਥੱਲੇ ਇੱਕ ਫੈਸ਼ਨ ਲੰਡਨ ਦੀ ਦੁਕਾਨ ਹੈ। ਉਹਨੂੰ ਪਹਿਲਾਂ ਵੀ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਅ, ਫਰੋਤੀ ਵਾਸਤੇ ਅ, ਉਹਨੂੰ ਕਹਿੰਦੇ ਸੀ, ਜਿਹਦੇ ਕਰਕੇ ਉਹਨੂੰ ਗਨਮੈਨ ਮਿਲੇ ਹੋਏ ਸੀ।
ਓਕੇ।
ਹੁਣ ਵੀ ਉਹਨੂੰ ਪਿਛਲੇ ਦਸ ਪੰਦਰਾਂ ਦਿਨ ਤੋਂ ਉਹਦੇ ਕਹਿਣ ਮੁਤਾਬਕ ਉਹਨੂੰ ਤੰਗ ਕੀਤਾ ਜਾ ਰਿਹਾ। ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਤੇ ਉਹਨੇ ਇਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਬਚ ਗਿਆ ਵਾਂ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਆ।
ਹੈ ਇੱਕ ਵਿੱਕੀ ਹੈ, ਵਿੱਕੀ ਲਖੋਰਾ ਦਾ, ਹੁਣ ਤੇ ਵੈਸੇ ਕਾਦੀਆਂ ਚੁੰਗੀ ਦੇ ਲਾਗੇ ਰਹਿੰਦੇ ਨੇ, ਉਹਦੇ ਸਟੋਰ ਤੇ ਗੋਲੀ ਚੱਲੀ ਹੈ। ਦੋ ਖੋਲ, ਇੱਕ ਜਿੰਦਾ ਅ, ਰੌਂਦ ਮਿਲਿਆ ਜੀ ਇੱਥੋਂ ਤੇ ਇੱਕ ਖੋਲ ਮਿਲਿਆ। ਜਿਹੜਾ ਜਿੰਦਾ ਰੌਂਦ ਆ ਉਹ ਟਰਾਈ ਨਹੀਂ ਹੋਇਆ, ਯਾਨੀ ਕਿ ਉਹਦੇ ਪੈਂਦੇ ਤੇ ਕੋਈ ਸੱਟ ਨਹੀਂ ਹੈਗੀ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ। ਤੇ ਅਸੀਂ ਸਵੇਰੇ ਸੀਸੀਟੀਵੀ ਤੇ ਦੇਖਦੇ ਹਾਂ। ਵੈਸੇ ਮੇਰੀ ਵਿੱਕੀ ਨਾਲ ਗੱਲ ਹੋਈ ਹੈ ਜਿਹਦੇ ਉੱਥੇ ਸਟੋਰ ਹੈਗਾ, ਤੇ ਉਹ ਕਹਿੰਦਾ ਸੀ, ਕਹਿੰਦਾ ਕਿ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ ਗਨਮੈਨ ਮਿਲੇ ਰਹੇ ਨੇ। ਤੇ ਉਹ ਦੇਖਦੇ ਹਾਂ ਜੀ ਉਹਦੇ ਨਾਲ ਗੱਲ ਕਰਕੇ ਕੀ ਗੱਲਬਾਤ ਹੈ।
ਹੁਣ ਲੇਟੈਸਟ ਵੀ ਧਮਕੀ ਆਈ ਕੋਈ?
ਨਹੀਂ, ਉਹ ਮੇਰੇ ਨੋਟਿਸ 'ਚ ਜਾਂ ਉਹਨੂੰ ਇਹ ਦੱਸੀ ਨਹੀਂ। ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ। ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ, ਅਸੀਂ ਐਨਾਲਿਸਿਸ ਕਰ ਲੈਂਦੇ ਹਾਂ ਸਾਈਬਰ ਤੋਂ ਵੀ ਅ, ਕਰਵਾ ਕੇ ਨਾ ਕਿ ਕਿਸ ਨੰਬਰ ਤੋਂ, ਜੇ ਬਾਹਰ ਦਾ ਨੰਬਰ ਵੀ ਹੈ ਕੋਈ ਤੇ ਅਸੀਂ ਆਈਪੀ ਤੋਂ ਦੇਖ ਲੈਂਦੇ ਹਾਂ।
ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.